ਲੈ ਵੀ ਜਹਾਜ਼ ਡਾ ਹਨਾ।
ਇਹ ਅਮਰੀਕਾ ਦਾ ਜਹਾਜ਼ ਦੱਸਦੇ ਆ ਬਾਈ ਵੀ ਅਮਰੀਕਾ ਚੋਂ ਆਇਆ ਇਹ ਜਹਾਜ਼। ਆ ਦੇਖੋ ਬਹੁਤ ਵੱਡਾ ਟਰੈਕਟਰ ਹੈ
ਬਾਈ ਹੈਗੀ ਜਾਣਕਾਰੀ ਕੋਈ ਕਿੱਥੋਂ ਆਇਆ ਹੈ ਟਰੈਕਟਰ ਕਿਹੜਾ ਭਰਾ ਹਾਂਜੀ।
ਬਾਈ ਕਿੱਥੋਂ ਲੈ ਕੇ ਆਏ? ਅਮਰੀਕਾ ਤੋਂ ਆਇਆ।
ਕਿਹੜਾ ਟਰੈਕਟਰ ਇਹ
ਅੱਛਾ ਕਿਹੜਾ ਟਰੈਕਟਰ ਇਹ?
ਇਹਦਾ ਬਈ ਫਰੈਂਡ ਦਾ 926
ਆ ਲਿਖਿਆ ਹੋਇਆ ਮਿੱਤਰੋ ਇਹ ਬਾਈ ਕਿੰਨੀ ਹਾਰਸ ਪਾਵਰ ਹੋਊ ਇਹਦੀ?
500 HP ਕਹਿੰਦਾ ਜੀ।
ਅੱਛਾ 500 ਹਾਰਸ ਪਾਵਰ ਦਾ ਹੈ। ਅੱਛਾ ਚੱਲੂ ਆਪਣੇ ਖੇਤਾਂ 'ਚ?
ਚੱਲੂਗਾ ਜੀ ਲੱਗ ਗਿਆ ਆ
ਹੈ?
ਕੀ ਕੰਮ ਕਰਾਉਣਾ ਆਇਆ ਬਈ ਤੇਰੇ ਕੋਲੇ?
ਨਹੀਂ ਕਦੋਂ
ਇਹਦਾ ਬਈ ਸਟਾਰਟ ਨਹੀਂ ਜੋ ਹੋਇਆ ਤਿੰਨ ਸਾਲਾਂ ਤੋਂ ਖੜਾ ਸੀਗਾ।
ਹੋ ਗਿਆ?
ਅੱਛਾ
ਇਹ ਹਾਂ ਜੀ ਆਪਾਂ ਸਟਾਰਟ ਕਰਤਾ ਸਾਰਾ ਕੁਝ। ਹੁਣ ਇਹਦਾ ਗੇਅਰ ਦਾ ਏਸੀਐਮ ਨਹੀਂ ਹੈਗਾਗਾ।
ਹੂੰ
ਅੱਛਾ।
ਹੁਣ ਇਹਨੂੰ ਮੈਨੂਅਲ ਕਰ ਰਹੇ ਆਂਗੇ।
ਅੱਛਾ
ਅੱਛਾ ਗੇਅਰ ਨੂੰ ਮੈਨੂਅਲ ਕਰ ਰਹੇ ਹੋ।
ਹਾਂ ਜੀ।
ਮੜਾ ਸਟਾਰਟ ਹੋ ਜਾਊਗਾ ਹੁਣ?
ਠੀਕ ਆ।
ਹਾਂ ਵੀਰੇ ਸਟਾਰਟ ਤਾਂ ਹੋਈ ਯਾਰ ਜਿੱਕ ਜੁੱਕ ਲੱਗੇ ਹੋਏ ਆਗੇ ਥੱਲੇ ਆ ਟਾਇਰ ਦਾ ਦੀ ਟੂਟੀ
ਅੱਛਾ
ਜੋ ਮਿੱਤਰੋ ਮੇਰਾ 6 ਫੁੱਟ ਕੱਦ ਆ ਤੇ ਮੇਰੇ ਬਰਾਬਰ ਦੇ ਤਾਂ ਮੂਹਰਲੇ ਟਾਇਰ ਆ ਇਹਦੇ।
ਠੀਕ ਹੈ ਠੀਕ ਹੈ ਕਿਹੜਾ ਵੀਰਾ ਲੈ ਗਿਆ ਕੀ ਨਾਮ ਉਹਦਾ
ਤੇ ਆਹ ਦੇਖੋ ਏਸੀ ਉਸੀ ਕੈਬਨ ਕੁਬਨ ਬੜਾ ਵੱਡੀ ਗੱਲਬਾਤ ਆ ਟਰੈਕਟਰ ਦੀ। ਤੇ ਲਓ ਮਿੱਤਰੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਆ ਰਿਹਾ ਆ ਗਏ ਬਾਈ ਆਹੀ ਆ ਜਾਓ ਮਾੜੀ ਬਾਈ ਜਾਣਕਾਰੀ ਦਿਓ।
ਅੱਛਾ।
ਆਹੀ ਹੈ ਬਾਈ ਠੀਕ ਹੈ ਠੀਕ ਠਾਕ ਹੋ ਮਾੜੀ ਦਿਓ ਜਾਣਕਾਰੀ ਬਾਈ ਕਿੰਨੀ ਐਚਪੀ ਦਾ ਇਹ?
ਆ
ਮਿੱਤਰ ਪਿਆਰੋ ਤੁਹਾਨੂੰ ਟਰੈਕਟਰ ਅਮਰੀਕਾ ਤੋਂ ਆਇਆ ਵਾ
ਇਹ ਵੀਰੇ ਕੀ ਹੈ ਵੀ 500 ਹਾਰਸ ਪਾਵਰ ਦਾ ਗਾ ਠੀਕ ਹੈ ਇਹ ਕੀ ਹੈ ਵੀ ਸਾਰਾ ਕੀ ਹੈ ਫੁੱਲੀ
ਹਾਂਜੀ।
ਇਹ ਆ
ਆਟੋ ਆ।
ਅੱਛਾ ਜੀ
ਵਰਗਾ ਟਰੈਕਟਰ ਹੈ ਹਨਾ ਬਾਈ ਬਾਈ ਇੱਧਰ ਮਿਸਤਰੀ ਨਾਲ ਕਰਾਉਣੇਗਾ ਕੀ ਹਾਲ ਚਾਲ ਨੇ
ਫੁੱਲੀ ਆਟੋ ਨੂੰ ਇਹਦਾ ਕੀ ਹੈ ਵੀ ਉਹਨੂੰ ਸਾਰੇ ਸਿਸਟਮ ਨੂੰ ਚਾਲੂ ਕਰਨਾ ਹੈ ਜਾਣੀ
ਠੀਕ ਹੈ ਜੀ
ਤੇ ਕਿੰਨੇ ਹਾਰਸ ਪਾਵਰ ਦਾ
ਇਹਨੂੰ ਮੈਨੂਅਲ ਕਰਨਾ ਵੀ ਜ਼ਿਆਦਾ ਫੁੱਲੀ ਨੂੰ ਕੀ ਹੈ ਵੀ ਇਹਨੂੰ ਕ- ਘੱਟ ਕਰ ਦੇਣਾ ਹੈਗਾ
500 ਐਚਪੀ ਦਾ।
ਠੀਕ ਹੈ ਜੀ।
ਕਿੱਥੋਂ ਆਇਆਗਾ
ਵੀ ਉਸ ਹਿਸਾਬ ਨਾਲ ਇਹਨੂੰ ਤਿਆਰ ਕਰਨਾ।
ਇਹ ਵੀਰੇ ਆਪਣੇ ਕੋਲ ਤਾਂ ਗਾਜੀਆਬਾਦ ਤੋਂ ਆਇਆ ਵੈਸੇ ਅਮਰੀਕਾ ਤੋਂ ਆਇਆ ਵਾ
ਤੇ ਸਪੀਡ ਸਪੂਡ ਕਿੰਨੀ ਕੁ ਹੈ ਇਹਦੀ?
ਸਪੀਡਾਂ ਅਲੱਗ-ਅਲੱਗ ਨੇਗੀਆਂ
ਅਲੱਗ ਅਲੱਗ ਨੇ ਬਾਕੀ
ਅਮਰੀਕਾ ਤੋਂ ਆਇਆ ਵਾ ਠੀਕ ਹੈ ਠੀਕ
ਹਾਂ
ਤੇਲ ਤੂਲ ਕਿੰਨਾ ਖਾ ਜਾਂਦਾ ਘੰਟੇ 'ਚ
ਹੈ ਜੇ ਖੁੱਬ ਖੱਬ ਜੇ ਫਿਰ ਨਿਕਲਦਾ ਤਾਂ ਨਹੀਂ ਹੈਗਾ ਹਨਾ ਇਹ ਕ੍ਰੇਨ ਕਰੂਨ ਤੋਂ ਬਿਨਾ ਹੈ
ਤੇਲ ਵੀ ਸਿਸਟਮ ਦੇ ਹਿਸਾਬ ਨਾਲ ਜਿਹੇ ਸਿਸਟਮ ਨਾਲ ਇਹਨੂੰ ਚਲਾਉਣਾ ਗਾ ਤੁਸੀਂ ਉਸ ਹਿਸਾਬ ਦਾ ਇਹ ਤੇਲ
ਅੱਛਾ
ਖੁੱਲਦਾ ਨਹੀਂਗਾ
ਖਾਊਗਾ ਤੇ
ਕੰਮ ਹੀ ਨਹੀਂ ਕੋਈ ਹੈਗਾ
ਠੀਕ ਹੈ ਜੀ।
ਅਲੱਗ-ਅਲੱਗ ਸਪੀਡਾਂ ਨੇਗੀਆਂ
ਹਾਂ ਹੁਣ ਇਹਦੀ ਰਿਪੇਅਰ ਕਰ ਰਹੇ ਹੋ ਬਾਈ
ਠੀਕ ਹੈ ਹੁਣ ਇਹਨੂੰ ਤਿਆਰ ਕਰਵਾਉਣਾ ਹੈ
ਹਾਂ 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 ਤਿਆਰ ਕਰ
ਹਾਂ ਇਹ ਬਈ ਕਿਸੇ ਨੇ
ਇਹ ਬਾਬਾ ਟਾਈਮ ਦਾ ਖੜਾ ਸੀਗਾ ਜੀ।
ਇਹਨੂੰ ਘੱਟੋ ਘੱਟ ਹੋ ਗਏ 3 ਸਾਲ ਖੜੇ ਨੂੰ
ਅੱਛਾ
ਦੁਕਾਨ ਆ ਗਈ ਆਲ ਖਾਟ
ਅੱਛਾ ਇਹ ਤੁਸੀਂ ਕਿੱਥੋਂ ਲੈ ਕੇ ਆਏ ਸੀ ਫਿਰ
ਹਾਂ
ਇਹ ਆਪਣੇ ਕੋਲੇ ਕੰਮ ਵਾਸਤੇ ਹੀ ਆਇਆ ਇਲਾਹਾਬਾਦ ਤੋਂ ਆਇਆ।
ਟਾਇਰ ਦੇਖ ਲਓ ਤੁਸੀਂ ਇਹਦੇ
ਇਲਾਹਾਬਾਦ ਤੋਂ ਠੀਕ ਹੈ ਜੀ
ਹਾਂ ਇਹ ਹੈਗੇ ਬਾਹਰਲੀ ਕੰਪਨੀ ਦਾ ਗਾ।
ਘੱਟੋ ਘੱਟ ਪੌਣੇ 6-6 ਫੁੱਟ ਦੇ ਤਾਂ
ਠੀਕ ਹੈ ਜੀ।
ਹਾਂ ਉੱਥੇ ਚੱਲਦਾ ਸੀਗਾ
ਟਾਇਰ ਹੀ ਆ ਠੀਕ ਹੈ ਤੇ ਦੇਖ ਲਓ ਤੁਸੀਂ ਟਰੈਕਟਰ ਸਾ ਏਸੀ ਹੈ ਬਾਈ?
ਤੇ ਲੈ ਵੀ ਬਹੁਤ ਬਹੁਤ ਧੰਨਵਾਦ ਵੀਰ ਦਾ ਹਨਾ
ਹਾਂ ਜੀ ਆ ਫੁੱਲੀ ਏਸੀ ਆ
ਫੁੱਲ ਆਟੋ ਆ।
ਫੁੱਲ ਆਟੋ ਆ।
ਉਹ ਆ ਗਿਆ ਬਾਈ ਮੇਨ
ਕਿਹਦਾ ਟਰੈਕਟਰ ਆ ਬਾਈ ਦਾ?
ਆਹੀ ਆਹੀ ਆ ਬਾਈ ਆਹੀ
ਬਾਈ ਤੁਹਾਡਾ ਹੀ ਟਰੈਕਟਰ ਹੈ?
ਲਓ ਜੀ ਬਾਈ।
ਆਪਣੇ ਕੋਲੇ ਕੰਮ ਕਰਾਉਣਾ।
ਅੱਛਾ ਤੁਹਾਡੇ ਕੋਲ ਕੰਮ ਕਰਾਉਣਾ ਹੈ
ਹਾਂਜੀ ਹਾਂਜੀ।
ਹੂੰ
ਠੀਕ ਹੈ ਜੀ ਠੀਕ ਹੈ।
ਤੇ ਲੈ ਵੀ ਸਿੱਧੂ ਮਾੜਾ ਜਿਹਾ ਪੁੱਛ ਬਾਈ ਤੋਂ ਕੀ ਗੱਲਬਾਤ ਹੈਗੀ।
ਗੱਲਬਾਤ ਇਹੀ ਹੈ ਫਿਰ ਇਹ ਕਿੰਨੇ ਕਾ
ਕੈ ਸਿਲੰਡਰ ਦੇ ਵਿੱਚ ਆਇਆ ਪਹਿਲਾਂ ਸਿਲੰਡਰ ਸਲੂੰਡਰ ਹੀ ਦੱਸ ਦੇ ਬਾਈ ਕਿੰਨਾ ਕੁ ਹੈ ਹੈ
6 ਸਿਲੰਡਰ ਹੈ ਜੀ ਇਹ 6 ਸਿਲੰਡਰ
6 ਸਿਲੰਡਰ ਆ।
6 ਸਿਲੰਡਰ ਠੀਕ ਹੈ
210 ਐਚਪੀ ਹੈ ਇਹ।
ਅੱਛਾ ਬਾਈ 500 ਗਏ ਗਏ ਨੇ 210 ਅੱਛਾ 210 ਹੈ ਠੀਕ ਹੈ ਕਿੰਨਾ ਖਾ ਜਾਂਦਾ ਤੇਲ ਤੂਲ ਕਿੰਨਾ ਖਾ ਜਾਂਦਾ ਬਾਈ ਘੰਟੇ 'ਚ
210 ਤੇਲ ਦਾ ਬਈ ਕੱਲ 10 ਲੀਟਰ ਦੀ ਟੈਂਕੀ ਲਾਈ ਸੀ ਕੱਲ ਲਾਈ ਸੀ 10 ਲੀਟਰ ਦੀ ਟੈਂਕੀ।
ਹੈ ਹਾਂ
ਮਤਲਬ ਤੁਸੀਂ ਐ ਮੰਨ ਕੇ ਚੱਲੋ ਕਿ ਕੱਲ ਸਾਰਾ ਦਿਨ ਹੀ ਸਟਾਰਟ ਰਿਹਾ ਅੱਜ ਦੁਪਹਿਰ ਤੱਕ ਸਟਾਰਟ ਰਿਹਾ। 5 ਲੀਟਰ ਤੇਲ ਖਾਧਾ।
ਅੱਛਾ ਅੱਛਾ ਠੀਕ ਹੈ
ਬਾਕੀ ਕੰਮ ਚੱਲੀ ਜਾਂਦਾ ਵੀਰੇ ਇਹਦਾ।
ਹੂੰ ਠੀਕ ਹੈ ਬਾਈ ਮੈਂ ਵੀ ਸ਼ੇਅਰ ਕਰ ਦੋ ਥੋੜਾ ਤੈਨੂੰ ਹੋਰ ਲਵੇ ਕਰਕੇ ਦਿਖਾਉਣਾ ਮੈਂ ਜੀ ਕਿਵੇਂ ਗੱਲਬਾਤ ਆ ਟੈਂਕੀ ਆ ਗਈ ਬਾਈ ਇਹਦੀ
ਹਾਂਜੀ ਹਾਂਜੀ।
ਮਾਡਲ ਕਿਹੜਾ ਹੋਊਗਾ?
ਆ ਗਿਆ ਟੈਂਕੀ ਹੈ ਜੀ ਟੈਂਕੀ ਥੱਲੇ ਵੀ ਨਹੀਂ
ਮਾਡਲ ਕਿਹੜਾ ਬਾਈ ਇਹ
ਮਾਡਲ ਕਿਹੜਾ ਬਈ ਇਹ?
2005 ਜੀ।
ਪੰਜ ਮਾਡਲ ਆ।
ਮਿੱਤਰ ਪਿਆਰਿਓ।